ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਦਿੱਲੀ ਤੇ ਗੋਂਡਾ 'ਚ ਚੋਣ ਰੈਲੀ ਦੌਰਾਨ ਆਪਣੇ ਸੰਬੋਧਨ ਵਿੱਚ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੇ ਯਮੁਨਾ ਨਦੀ 'ਚ ਜ਼ਹਿਰ ਘੋਲਣ ਦੇ ਦਾਅਵਿਆਂ ਤੇ ਨਿਸ਼ਾਨਾ ਸਾਧਿਆ ਹੈ। ਨਾਲ ਹੀ ਜਵਾਬੀ ਹਮਲਾ ਕੀਤਾ। ਪੀਐਮ ਮੋਦੀ ਨੇ ਯਮੁਨਾ ਨਦੀ ਦੇ ਪ੍ਰਦੂਸ਼ਣ ਨੂੰ ਲੈ ਕੇ ਆਮ ਆਦਮੀ ਨੂੰ ਘੇਰਿਆ। ਆਮ ਆਦਮੀ ਪਾਰਟੀ ਤੇ ਨਿਸ਼ਾਨਾ ਸਾਧਦੇ ਹੋਏ ਪੀਐਮ ਮੋਦੀ ਨੇ ਕਿਹਾ ਕਿ ਅੱਜ ਦਿੱਲੀ ਕਹਿ ਰਹੀ ਹੈ ਕਿ ਹੁਣ ਆਪ ਦੇ ਝੂਠੇ ਵਾਅਦੇ ਕੰਮ ਨਹੀਂ ਆਉਣਗੇ। ਹੁਣ ਦਿੱਲੀ ਦੇ ਲੋਕ ਭਾਜਪਾ ਦੀ ਡਬਲ ਇੰਜਨ ਵਾਲੀ ਸਰਕਾਰ ਚਾਹੁੰਦੇ ਨੇ। ਦਿੱਲੀ ਇੱਕ ਅਜਿਹੀ ਸਰਕਾਰ ਚਾਹੁੰਦੀ ਹੈ ਜੋ ਗਰੀਬਾਂ ਲਈ ਘਰ ਬਣਾਏ ਅਤੇ ਉਹਨਾਂ ਦੇ ਘਰਾਂ ਤੱਕ ਪਾਣੀ ਵੀ ਮੁਹੱਈਆ ਕਰਵਾਏ। ਪੀਐਮ ਮੋਦੀ ਨੇ ਅੱਗੇ ਕਿਹਾ ਕਿ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਹਰਿਆਣਾ ਦੇ ਲੋਕਾਂ ਤੇ ਘਿਨਾਉਣੇ ਦੋਸ਼ ਲਗਾਉਂਦੇ ਹਨ। ਇਹਨਾਂ ਦੀ ਬੇਸ਼ਰਮੀ ਦੇਖੋ ਕਿ ਇਹ ਹਰਿਆਣਾ ਦੇ ਲੋਕਾਂ ਤੇ ਦੋਸ਼ ਲਗਾ ਰਹੇ ਨੇ। ਉਸਨੇ ਯਮੁਨਾ ਨੂੰ ਸਾਫ਼ ਨਹੀਂ ਕੀਤਾ, ਪਰ ਅਜਿਹੇ ਬਿਆਨ ਦਿੱਤੇ ਨੇ ਜੋ ਕਿ ਹੈਰਾਨ ਕਰ ਦੇਣ ਵਾਲੇ ਨੇ। ਇਹ ਬੇਸ਼ਰਮੀ, ਬੇਈਮਾਨੀ ਤੇ ਮਾੜੇ ਇਰਾਦੇ ਨੇ। ਪ੍ਰਧਾਨ ਮੰਤਰੀ ਮੋਦੀ ਨੇ ਕਿਹਾ ਕਿ ਇਹ ਲੋਕੀ ਦਿੱਲੀ ਦੇ ਲੋਕਾਂ ਨੂੰ ਪਾਣੀ ਲਈ ਤਰਸਾਉਣਾ ਚਾਹੁੰਦੇ ਨੇ। ਉਹ ਚਾਹੁੰਦੇ ਨੇ ਕਿ ਸਾਡੇ ਪੂਰਵਾਂਚਲੀ ਦੋਸਤ ਹਰ ਸਾਲ ਗੰਦਗੀ ਵਿੱਚ ਛਠੀ ਮਈਆ ਦੀ ਪੂਜਾ ਕਰਨ ਅਤੇ ਸਿਆਸੀ ਹਿੱਤਾਂ ਲਈ ਇਹਨਾਂ ਆਪ ਦੇ ਮੈਂਬਰਾਂ ਨੇ ਬਹੁਤ ਪਾਪ ਕੀਤੇ ਨੇ। ਉਹਨਾਂ ਦੇ ਗੁਨਾਹ ਕਦੇ ਮਾਫ ਨਹੀਂ ਕੀਤੇ ਜਾਣਗੇ। ਇਤਿਹਾਸ ਕਦੇ ਵੀ ਮਾਫ ਨਹੀਂ ਕਰੇਗਾ, ਭਾਵੇਂ ਤੁਹਾਡਾ ਵਾਤਾਵਰਣ ਤੁਹਾਡੇ ਇਸ ਪਾਪ ਨੂੰ ਢੱਕਣ ਦੀ ਕੋਸ਼ਿਸ਼ ਕਰੇ। ਦਿੱਲੀ ਭੁੱਲ ਨਹੀਂ ਸਕਦੀ ਕਿ ਹਰਿਆਣਾ ਦਾ ਬੱਚਾ ਬੱਚਾ ਨਹੀਂ ਭੁੱਲ ਸਕਦਾ। ਉਹਨਾਂ ਨੇ ਕਿਹਾ ਕਿ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਹਰਿਆਣਾ ਦੇ ਲੋਕਾਂ ਤੇ ਘਿਨਾਉਣੇ ਦੋਸ਼ ਲਗਾਏ ਨੇ। ਆਪ ਦੇ ਲੋਕ ਹਾਰ ਦੇ ਡਰ ਕਾਰਨ ਘਬਰਾ ਗਏ ਨੇ। ਹਰਿਆਣਾ ਕੀ ਹਰਿਆਣਾ ਦਿੱਲੀ ਨਾਲੋਂ ਵੱਖਰਾ ਹੈ? ਕੀ ਹਰਿਆਣਾ ਦੇ ਲੋਕ ਆਪਣੇ ਬੱਚਿਆਂ ਨੂੰ ਦਿੱਲੀ ਨਹੀਂ ਭੇਜਦੇ? ਕੀ ਇਸ ਪਾਣੀ ਵਿੱਚ ਜ਼ਹਿਰ ਮਿਲਾਇਆ ਜਾ ਸਕਦਾ ਹੈ? ਹਰਿਆਣਾ ਤੋਂ ਭੇਜੇ ਗਏ ਪਾਣੀ ਨੂੰ ਦਿੱਲੀ ਵਿੱਚ ਰਹਿਣ ਵਾਲਾ ਹਰ ਕੋਈ ਪੀਂਦਾ ਹੈ। ਇੱਥੋਂ ਤੱਕ ਕਿ ਪੀਐਮ ਖੁਦ ਵੀ ਪਿਛਲੇ ਗਿਆਰਾਂ ਸਾਲ ਤੋਂ ਇੱਥੋਂ ਦਾ ਹੀ ਪਾਣੀ ਪੀ ਰਿਹਾ। ਦਿੱਲੀ ਵਿੱਚ ਰਹਿਣ ਵਾਲੇ ਸਾਡੇ ਸਾਰੇ ਜੱਜ ਅਤੇ ਜੱਜ ਹਰਿਆਣਾ ਤੋਂ ਭੇਜੇ ਪਾਣੀ ਨੂੰ ਹੀ ਪੀ ਰਹੇ ਨੇ। ਪੀਐਮ ਮੋਦੀ ਨੇ ਅੱਗੇ ਕਿਹਾ ਕਿ ਪੰਜ ਫਰਵਰੀ ਨੂੰ ਆਪ ਦਾ ਜਾਵੇਗੀ ਤੇ ਭਾਜਪਾ ਆਵੇਗੀ। ਪ੍ਰਧਾਨ ਮੰਤਰੀ ਨੇ ਦਿੱਲੀ ਦੇ ਲੋਕਾਂ ਨੂੰ ਉਹਨਾਂ ਨੂੰ ਮੌਕਾ ਦੇਣ ਦੀ ਅਪੀਲ ਕੀਤੀ। ਉਹਨਾਂ ਨੇ ਕਿਹਾ ਕਿ ਪਰਿਵਾਰ ਦੀ ਤਰ੍ਹਾਂ ਧਿਆਨ ਰੱਖਾਂਗਾ। ਮਹਾਕੁੰਭ ਦੀ ਘਟਨਾ ਤੇ ਦੁੱਖ ਪ੍ਰਗਟ ਕਰਦੇ ਉਹਨਾਂ ਨੇ ਕਿਹਾ ਕਿ ਉਹ ਇਸ ਘਟਨਾ ਤੋਂ ਦੁਖੀ ਨੇ। ਮੌਨੀ ਅਮਾਵਸਿਆ ਕਾਰਨ ਇੱਥੇ ਕਰੋੜਾਂ ਸ਼ਰਧਾਲੂ ਪਹੁੰਚੇ ਸਨ। ਕੁਝ ਨੇਕ ਰੂਹਾਂ ਨੂੰ ਖੋਣ ਦਾ ਦੁੱਖ ਵੀ ਹੈ। ਮੇਰੀ ਸੰਵੇਦਨਾ ਮ੍ਰਿਤਕਾਂ ਦੇ ਪਰਿਵਾਰਾਂ ਨਾਲ ਹੈ। ਮੈਂ ਇਸ ਮਾਮਲੇ ਵਿੱਚ ਉੱਤਰ ਪ੍ਰਦੇਸ਼ ਸਰਕਾਰ ਦੇ ਸੰਪਰਕ ਵਿੱਚ ਹਾਂ। ਇਸ ਘਟਨਾ ਕਾਰਨ ਕੁਝ ਘੰਟਿਆਂ ਲਈ ਨਹਾਉਣ ਦਾ ਕੰਮ ਬੰਦ ਹੋ ਗਿਆ ਸੀ, ਪਰ ਹੁਣ ਫਿਰ ਤੋਂ ਕੰਮ ਸ਼ੁਰੂ ਹੋ ਗਿਆ ਤੇ ਸਭ ਕੁਝ ਠੀਕ ਹੈ।